ਮੇਰੇ ਕੋਲ ਮਲਾਈ ਕਾਫੀ ਜੁੜੀ ਹੋਈ ਸੀ ਤੇ ਮੈਂ ਸੋਚਿਆ ਵੀ ਅੱਜ ਮੈਂ ਘਿਓ ਤੇ ਮੱਖਣ ਬਣਾਵਾਂ। ਤੇ ਜਿਹੜੀ ਮੇਰੀ ਫਰੈਸ਼ ਮਲਾਈ ਸੀ, ਉਹਦਾ ਮੈਂ ਬਲਾਈਂਡਰ ਨਾਲ ਪਹਿਲਾਂ ਅਲੱਗ ਤੋਂ ਮੱਖਣ ਕੱਢਿਆ ਤਾਂ ਕਿ ਉਹ ਫਰੈਸ਼ ਫਰੈਸ਼ ਰਵੇ ਤੇ ਖਾਣ 'ਚ ਵੀ ਸਵਾਦ ਵਧੀਆ ਲੱਗੇ। ਤੇ ਇਸ ਤਰੀਕੇ ਨਾਲ ਚਾਰ ਪੰਜ ਮਿੰਟ 'ਚ ਮੇਰਾ ਮੱਖਣ ਤਿਆਰ ਹੋ ਗਿਆ ਤੇ ਇਹ ਮੈਂ ਫਰਿੱਜ 'ਚ ਰੱਖਤਾ ਪਰਾਂਠਿਆਂ ਨਾਲ ਖਾਣ ਨੂੰ। ਤੇ ਜਿਹੜੀ ਪੁਰਾਣੀ ਮਲਾਈ ਸੀਗੀ ਦਸ ਦਿਨਾਂ ਦੀ, ਉਹਨੂੰ ਮੈਂ ਅਲੱਗ ਤੋਂ ਬਲਾਈਂਡਰ ਨਾਲ ਕੀਤਾ ਤੇ ਉਹਦੇ ਨਾਲ ਮੈਂ ਉਹਦਾ ਪਹਿਲਾਂ ਮੱਖਣ ਬਣਾਇਆ ਥੋੜ੍ਹਾ ਜਿਹਾ ਪਾਣੀ ਪਾ ਕੇ, ਤੇ ਬਹੁਤ ਹੀ ਵਧੀਆ ਮੱਖਣ ਮੇਰਾ ਨਿਕਲ ਕੇ ਤਿਆਰ ਹੋ ਗਿਆ। ਤੇ ਉਹਨੂੰ ਮੈਂ ਪਾਉਂਗੀ ਆਪਦੀ ਕੜਾਹੀ 'ਚ। ਥੋੜ੍ਹਾ ਜਿਹਾ ਪਾਣੀ ਪਾ ਲਵਾਂਗੇ ਇਹਦੇ ਵਿੱਚ ਤਾਂ ਕਿ ਆਪਣਾ ਮੱਖਣ ਤੇ ਜਿਹੜੀ ਲੱਸੀ ਜਿਹੀ ਹੈ ਉਹ ਅੱਡ ਅੱਡ ਹੋ ਜੇ। ਤੇ ਇਹਨੂੰ ਮੈਂ ਇਸ ਤਰੀਕੇ ਨਾਲ ਫਿਰ ਛਾਂਟ ਛਾਂਟ ਕੇ ਤੇ ਚੰਗੀ ਤਰ੍ਹਾਂ ਆਪਦੀ ਕੜਾਹੀ 'ਚ ਕੱਢੀ ਗਈ, ਜਿਹਦੇ ਵਿੱਚੋਂ ਮੈਂ ਘਿਓ ਕੱਢਣਾ ਸੀ। ਇਸੇ ਕੜਾਹੀ 'ਚ ਹੀ ਮੈਂ ਇਹ ਸਾਰਾ ਮੱਖਣ ਪਾ ਲਿਆ ਤਾਂ ਕਿ ਸਾਡੇ ਬਰਤਨ ਵੀ ਬਹੁਤ ਜ਼ਿਆਦਾ ਜੂਠੇ ਨਾ ਹੋਣ ਤੇ ਕੰਮ ਵੀ ਸਾਡਾ ਜਲਦੀ ਜਲਦੀ ਨਿਪਟ ਜੇ। ਤੇ ਮੇਰੀ ਵੀਡੀਓ ਚੰਗੀ ਲੱਗਦੀ ਹੈ ਤੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਰਾਮ ਰਾਮ ਸਾਰਿਆਂ ਨੂੰ, ਤੁਸੀਂ ਸਾਰੇ ਕਿਵੇਂ ਹੋ? ਆਸ਼ਾ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਇਸ ਤਰੀਕੇ ਨਾਲ ਮੈਂ ਇਹਨੂੰ ਕੜਾਹੀ ਨੂੰ ਗੈਸ ਤੇ ਚੜ੍ਹਾ ਦਿੱਤਾ। ਪਹਿਲਾਂ ਆਪਾਂ ਗੈਸ ਨੂੰ ਕੋਲ ਖੜ੍ਹ ਕੇ ਥੋੜ੍ਹੀ ਦੇਰ ਤੇਜ਼ ਕਰਕੇ ਹੀ ਇਹਨੂੰ ਪਕਾਵਾਂਗੇ ਤਾਂ ਕਿ ਇਹ ਬਾਹਰ ਵੀ ਨਾ ਆਵੇ ਤੇ ਬਹੁਤ ਜਲਦੀ ਜਲਦੀ ਸਾਡਾ ਮੱਖਣ ਤਿਆਰ, ਘਿਓ ਤਿਆਰ ਹੋ ਜੇ। ਤੇ ਇਸ ਤਰੀਕੇ ਨਾਲ ਮੇਰਾ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਸਾਡਾ ਘਿਓ ਬਹੁਤ ਹੀ ਵਧੀਆ ਤਿਆਰ ਹੋ ਗਿਆ ਸੀ। ਪੂਰਾ ਐਨ ਮੈਂ ਵਧੀਆ ਤਿਆਰ ਕਰ ਲਿਆ ਸੀ। ਜਿਵੇਂ ਗਾਂ ਦਾ ਸ਼ੁੱਧ ਦੇਸੀ ਘਿਓ ਪਿੰਡਾਂ 'ਚ ਮਿਲਦਾ ਹੈ, ਉਹ ਵਾਲਾ ਦੇਸੀ ਘਿਓ ਮੈਂ ਘਰੇ ਹੀ ਬਣਾ ਲਿਆ ਤੇ ਸਾਰਿਆਂ ਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਤੇ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਸੀ। ਤੇ ਬਹੁਤ ਹੀ ਕਮ ਟਾਈਮ ਦੇ ਵਿੱਚ ਇਸ ਤਰੀਕੇ ਨਾਲ ਮੈਂ ਗਾਂ ਦਾ ਘਿਓ ਕੱਢਿਆ। ਅੱਜ ਦਾ ਸ਼ੁਭ ਵਿਚਾਰ ਹੈ, ਬੰਦਾ ਆਪਣਾ ਚਿਹਰਾ ਤਾਂ ਸਜਾ ਲੈਂਦਾ ਹੈ ਜਿਸ ਤੇ ਲੋਕਾਂ ਦੀ ਨਜ਼ਰ ਹੁੰਦੀ ਹੈ, ਪਰ ਆਪਣੀ ਆਤਮਾ ਨੂੰ ਸਜਾਉਣ ਦੀ ਕੋਸ਼ਿਸ਼ ਨਹੀਂ ਕਰਦਾ ਜਿਸ ਤੇ ਪਰਮਾਤਮਾ ਦੀ ਨਜ਼ਰ ਹੁੰਦੀ ਹੈ। ਇਸ ਤਰੀਕੇ ਨਾਲ ਸਾਨੂੰ ਆਪਣੀ ਆਤਮਾ ਨੂੰ ਸ਼ੁੱਧ ਰੱਖਣਾ ਚਾਹੀਦਾ ਹੈ ਤੇ ਆਪਦੇ ਚਿਹਰੇ ਤੋਂ ਜ਼ਿਆਦਾ ਆਪਣੀ ਆਤਮਾ ਦੀ ਸਫਾਈ ਕਰਨੀ ਚਾਹੀਦੀ ਹੈ। ਤੇ ਇਸ ਤਰੀਕੇ ਨਾਲ ਮੇਰਾ ਫਟਾਫਟ ਜਲਦੀ ਜਲਦੀ ਘਿਓ ਬਣ ਕੇ ਤਿਆਰ ਹੋ ਗਿਆ ਤੇ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਟੇਸਟੀ ਲੱਗਿਆ। Take care, Radhe Radhe.